ਉਹਦਾ ਕੀ ਮੈਟਰ ਆ, ਆਪਾਂ ਜਿਹੜਾ ਇੱਥੇ ਅੱਜ ਇਕੱਠੇ ਹੋਏ?
ਦਾਸ ਗੁਰਪ੍ਰੀਤ ਸਿੰਘ ਬੰਟੀ ਵਾਲੀਆ। ਅੱਜ ਦਾ ਮੈਟਰ ਇਹ ਹੈ ਕਿ ਸਰਦਾਰ ਸੁਰਜੀਤ ਸਿੰਘ ਨੂੰ ਬਸਪਾ ਵੱਲੋਂ ਸ਼ਹਿਰ ਕਪੂਰਥਲੇ ਦੇ ਹਲਕਾ ਇੰਚਾਰਜ ਲਾਏ ਗਏ ਆ। ਉਸ ਸਬੰਧ ਲਈ ਅਸੀਂ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ, ਕਿਉਂਕਿ ਸਾਡੇ ਭਰਾ ਨੂੰ ਐਡੀ ਵਧੀਆ ਪਦਵੀ ਮਿਲੀ ਆ ਅਤੇ ਉਹ ਨੇਕ ਅਤੇ ਵਧੀਆ ਕੰਮ ਕਰਨ ਵਾਲਾ ਇਨਸਾਨ ਆ, ਜਿਹੜਾ ਹਰ ਲੋੜਵੰਦ ਨਾਲ, ਖਾਸ ਕਰਕੇ ਛੋਟੇ ਲੋਕ ਜਿਹੜੇ ਤਬਕੇ ਵਾਲੇ ਲੋਕ ਆ, ਜਿਹਨੂੰ ਗਰੀਬ ਲੋਕ ਕਹਿੰਦੇ ਆਪਾਂ, ਉਹਨਾਂ ਨਾਲ ਸਾਥ ਬਹੁਤ ਦਿੰਦੇ ਆ। ਇਹਨਾਂ ਨੂੰ ਅਸੀਂ ਵਧ- ਮੁਬਾਰਕ ਦੇਣ ਆਏ ਆ, ਵਧਾਈ ਦੇਣ ਆਏ ਆ ਸਾਰੇ ਜਾਣੇ, ਅਤੇ ਇਹ ਤਨਦੇਹੀ ਨਾਲ ਆਪਣੀ ਪਾਰਟੀ ਦੀ ਸੇਵਾ ਕਰਨ ਅਤੇ ਬੁਲੰਦੀਆਂ 'ਚ ਜਾਣ। ਅਸੀਂ ਤਾਂ ਇਹ ਆਸ਼ੀਰਵਾਦ ਦੇਣ ਆਏ ਆ ਜੀ। ਨਸ਼ੇ ਜੀ ਦੋ ਕਾਰਨ ਆ ਜੀ, ਇੱਕ ਤਾਂ ਪੋਲੀਟੀਕਲ ਸਾਡੇ ਜਿਹੜਾ ਤਾਣਾ ਬਾਣਾ ਇਹ ਬਹੁਤ ਮਾੜਾ, ਜਿੰਨੇ M L A M P ਬਣ ਜਾਂਦੇ ਆ ਉਹ ਬਸ ਇਸੇ ਕੰਮ 'ਚ ਹੀ ਆ, ਅਤੇ ਦੂਸਰਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਕੱਖ ਨਹੀਂ ਕਰਦਾ। ਮਿਲੀ ਭੁਗਤ ਤੋਂ ਬਿਨਾਂ ਕੋਈ ਨਸ਼ਾ ਵੇਚ ਨਹੀਂ ਸਕਦਾ, ਕੋਈ ਮਾਈ ਦਾ ਲਾਲ ਵੀ। ਪੁਲਿਸ ਚਾਹਵੇ ਦਿਹਾੜੀ 'ਚ ਨਸ਼ਾ ਖਤਮ ਹੋ ਸਕਦਾ, ਇਹ ਮੇਰਾ ਦਾਅਵਾ ਆ। ਜਿਸ ਏਰੀਏ 'ਚ ਮਾਲ ਵਿਕਦਾ ਉਹ S H O, D S P, S S P dismiss ਕਰਕੇ ਘਰ ਨੂੰ ਤੋਰ ਦਿਓ। ਜੇ ਅਗਲੇ ਦਿਨ ਨਸ਼ਾ ਨਾ ਬੰਦ ਹੋ ਗਿਆ ਮੈਨੂੰ ਫੜ ਲਿਓ। ਉਹਦੇ ਬਾਰੇ ਹੁਣ ਮੈਂ ਕੀ ਕਹਾਂ ਜੀ, ਆਜ਼ਾਦੀ ਕਾਹਦੀ ਆ? ਸਾਡੇ ਲੋਕ ਤੇ ਤਰਾਹ ਤਰਾਹ ਕਰ ਰਹੇ ਆ, ਰੋਟੀ ਨੂੰ ਤਰਸ ਰਹੇ ਆ, ਪਾਣੀ ਨੂੰ ਤਰਸ ਰਹੇ ਆ। ਪਾਣੀ ਗੰਧਲਾ ਕਰਤਾ ਸਾਰੇ ਸਮੁੰਦਰਾਂ ਦਾ ਸਾਡੇ ਜਿੰਨੇ ਪ- ਪੰਜਾਬ ਦੇ, ਹਿੰਦੁਸਤਾਨ ਦੇ ਵਿੱਚ ਹੈਗੇ ਆ। ਉਹਦੇ ਵੱਲ ਕਿਸੇ ਵੀ ਪੋਲੀਟੀਕਲ ਬੰਦੇ ਦਾ ਧਿਆਨ ਹੈਗਾ? ਕਾਹਦੀ ਆਜ਼ਾਦੀ? ਵੀਹ ਲੱਖ ਬੰਦਾ ਪੰਜਾਬ ਦਾ ਮਰ ਕੇ ਕਤਲੋਗਾਰਤ ਹੋਇਆ, ਅਰਬਾਂ ਰੁਪਿਆਂ ਦੀ ਸੰਪਤੀ ਖਰਾਬ ਕਰਤੀ, ਤੇ ਫਿਰ ਸਾਨੂੰ ਕਹਿੰਦੇ ਸਾਨੂੰ ਆਜ਼ਾਦੀ ਮਿਲੀ ਆ। ਕਾਹਦੀ ਆਜ਼ਾਦੀ ਆ? ਆਜ਼ਾਦੀ ਕਾਹਦੀ ਆ? ਜੇ ਇੱਕ ਬੰਦਾ ਆਪਣਾ ਹੱਕ ਮੰਗਦਾ ਉਹਨੂੰ ਹੱਕ ਨਹੀਂ ਮਿਲਦਾ। ਇੱਕ ਰਾਮ ਰਹੀਮ ਬਾਬੇ ਨੂੰ ਜਿਸ ਬੰਦੇ ਨੇ ਚਾਰ ਸੌ ਬੰਦਾ ਸਾਧੂ ਨਪੁੰਸਕ ਕਰਤਾ, ਉਹਦੀ ਗ੍ਰਿਫਤਾਰੀ ਵਾਸਤੇ ਚਾਲੀ ਬੰਦੇ ਮਾਰੇ ਗਏ, ਕਰੋੜਾਂ ਦੀ ਸੰਪਤੀ ਦਾ ਬੇੜਾ ਗਰਕ ਕਰਤਾ, ਉਹਨੂੰ ਪਰੋਲ ਦੇ ਦਿੰਦੇ ਆ। ਤੇ ਜੇ ਕਿਸੇ ਹੋਰ ਜਾਤੀ ਦਾ, ਸ਼ਡਿਊਲ ਕਾਸਟ ਦਾ ਤੇ ਜਾਂ ਸਿੱਖ ਧਰਮ ਦੀ ਗੱਲ ਕਰ ਲਈਏ, ਉਹ ਪਰੋਲ ਮੰਗਣ ਤੇ ਉਹਨਾਂ ਨੂੰ ਬੱਤੀ ਬੱਤੀ ਪੈਂਤੀ ਪੈਂਤੀ ਸਾਲ ਹੋ ਗਏ, ਉਹ ਜੇਲ੍ਹਾਂ 'ਚ ਬੈਠੇ ਆ। ਤੁਸੀਂ ਦੱਸੋ ਕਿੱਥੇ ਆਜ਼ਾਦੀ ਆ? ਆਜ਼ਾਦੀ ਦਾ ਮਤਲਬ ਇਹ ਆ ਕਿ ਪੂਰੇ ਭਾਰਤ ਦੇ ਵਿੱਚ ਹਰ ਬੰਦੇ ਦੀ ਗੱਲ ਦੀ ਸੁਣਵਾਈ ਹੋਣੀ ਚਾਹੀਦੀ ਆ। ਜਿਹੜਾ ਵੀ ਕ੍ਰਾਈਮ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਜਿੰਨੀ ਉਹਦੀ ਸਜ਼ਾ ਤੈਅ ਹੋਈ ਆ ਉਹ ਤੋਂ ਬਾਅਦ ਉਹਨੂੰ ਰਿਹਾ ਹੋਣਾ ਚਾਹੀਦਾ, ਆਜ਼ਾਦੀ ਫੇਰ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਰਜੀਤ ਸਿੰਘ, ਆਜ਼ਾਦ ਲੋਕ ਦਲ ਪਾਰਟੀ ਵੱਲੋਂ ਅੱਜ ਬੀਐਸਪੀ ਵਿੱਚ ਸਾਨੂੰ ਅੱਜ ਤੋਂ ਇੱਕ ਮਹੀਨਾ ਪਹਿਲੋਂ ਸਾਡੀ ਪਾਰਟੀ ਮਰਜ ਹੋਈ ਸੀਗੀ। ਸਰਦਾਰ ਜਸਬੀਰ ਸਿੰਘ ਜੀ ਗੜੀ, ਜੋ ਕਿ ਪੰਜਾਬ ਪ੍ਰਧਾਨ ਨੇ, ਭੈਣ ਮਾਇਆਵਤੀ ਕੁਮਾਰੀ ਜੀ ਜਿਹੜੇ ਹੈਗੇ ਨੇ ਸਾਡੇ ਚੀਫ ਨੇ ਹੈਗੇ, ਉਹਨਾਂ ਦੀ ਸਹਿਯੋਗ ਨਾਲ ਮੈਨੂੰ ਕਪੂਰਥਲਾ ਦਾ ਵਿਧਾਨ ਸਭਾ ਹਲਕਾ ਇੰਚਾਰਜ ਲਾਇਆ ਗਿਆ ਵਾ। ਮੈਂ ਆਪਣੀ ਭੈਣ ਮਾਇਆਵਤੀ ਜੀ ਦਾ ਔਰ ਸਰਦਾਰ ਜਸਬੀਰ ਸਿੰਘ ਗੜੀ ਜੀ ਦਾ ਔਰ ਸ- ਸਰਦਾਰ ਥਾਪ ਤਰਸੇਮ ਸਿੰਘ ਥਾਪਰ ਜੀ ਦਾ ਸਕੱਤਰ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਔਰ ਮੈਂ ਆਪਣੀ ਹੱਕ ਔਰ ਸੱਚ ਨਾਲ ਚੱਲ ਕੇ, ਇਮਾਨਦਾਰੀ ਨਾਲ, ਗਰੀਬ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਸ਼ਹਿਰ ਦਾ ਸੁਧਾਰ ਕਰਾਂਗੇ। ਅਸੀਂ ਵੱਧ ਤੋਂ ਵੱਧ ਨਸ਼ੇ ਨੂੰ ਅਸੀਂ ਠੱਲ੍ਹ ਪਾਉਣ ਲਈ ਆਪਣਾ ਯੋਗਦਾਨ ਪਾਵਾਂਗੇ। ਇੰਨਾ ਕਹਿੰਦਾ ਮੈਂ ਬਹੁਤ ਬਹੁਤ ਧੰਨਵਾਦੀ ਆਇਆ ਹੋਈ ਸਾਧ ਸੰਗਤ ਜਿੰਨੀ ਮੈਂ ਸਾਡੀ ਬੈਠੀ ਹੋਈ ਆ, ਬਹੁਤ ਬਹੁਤ।